गोविंद गोधाम का जन्माष्टमी उत्सव लुधियाना ही नहीं, पूरे punjab का महाउत्सव मनाया जाता है। यहाँ की तैयारी को लेकर दो महीने से तैयारियां चल रही हैं। गोविंद धाम की सबसे बड़ी पार्किंग की व्यवस्था की गई है, लोगों के दर्शनों के लिए लाइनों की व्यवस्था की गई है और यहाँ का जो फूल बंगला है, भव्य फूल बंगला बनाया गया है। उसमें क्या संदेश दिया गया है? मेन तौर पर वहाँ पे सफ़ेद फूल और मोर पंख का सजावट की गई है। सफ़ेद फूल से शांति का संदेश और मोर पंख से प्यार का संदेश आज ठाकुर जी दे रहे हैं। सबके जीवन में सुख शांति आए। गोविंद गोधाम का ये महा उत्सव इसलिए मनाया जाता है कि जो लोग यहाँ पे आते हैं उनकी मनोकामना अवश्य पूर्ण होती है। गोविंद धाम की तैयारी, जो लाइटिंग का दृश्य है वो ऐसा है, punjab में किसी जगह ऐसा दृश्य नहीं होगा। अभी ये लाइव चलने वाले आपको दिखा देंगे, देखेंगे भी रात को जो लाइट का है सिस्टम है, ये आपका देखकर मन मोहन हो जाएगा। मनमोहन के जन्म के ऊपर आपका मन मोह मोहना हो जाएगा। और क्या चाहिए हमारे जीवन में? गोपाल जी खुशियां लाए। सबसे आप सबको, पूरे भारतवर्ष को भगवान जन्माष्टमी की बहुत बहुत बधाई हो। सबके जीवन में मंगल ही मंगल हो। नंद के आनंद पे हो, जय कन्हैया लाल की। ये भी कहा जाता है कि नंद नंद कौन है? जो ठाकुर जी को मानता है, ठाकुर जी प्यार से भजता है, वो नंद है। जहाँ नंद गोपाल जी को भजते हैं उनके घर में आनंद होता है। नंद के आनंद पे हो, जय कन्हैया लाल की। आप सबके जीवन में घर में यही खुशियां बरसती रही। जो प्राणी ठाकुर जी का उत्सव मनाता है, एक बार याद रखना जीवन में, जो प्राणी ठाकुर जी का उत्सव मनाता है, ठाकुर जी उसके घर में उत्सव ही उत्सव करते हैं। जय जय श्री राधे।
ਅੱਜ ਜਨ੍ਮਸ਼ਟਮੀ ਹੈ, ਕਿੰਨਾ ਕੁ ਉਤਸ਼ਾਹ ਹੈਗਾ ਤੁਹਾਡੇ ਅੰਦਰ?
ਬਹੁਤ ਜੀ, ਠਾਕੁਰ ਜੀ ਦਾ ਜਨਮ ਦਿਨ ਹੈ, ਇਸ ਤੋਂ ਉੱਪਰ ਸਾਨੂੰ ਕੋਈ ਖੁਸ਼ੀ ਹੋ ਹੀ ਨਹੀਂ ਸਕਦੀ। ਮਤਲਬ ਕਿ ਜੋ ਵੀ ਸਾਡੇ ਮਨ 'ਚ ਭਾਵ ਹੈ, ਮਤਲਬ ਕਿ ਆਂਸੂਆਂ ਦੇ ਥਰੂ ਸਾਨੂੰ ਨਿਕਲ ਰਹੇ ਨੇ ਕਿ ਮਤਲਬ ਕਿ ਇੰਨੀ ਖੁਸ਼ੀ ਹੈ ਕਿ ਐਦਾਂ ਲੱਗ ਰਿਹਾ ਜਿਵੇਂ ਵਰਿੰਦਾਵਨ ਅਸੀਂ ਆ ਪਹੁੰਚ ਗਏ ਹਾਂ ਇੱਥੇ ਆਏ। ਗੋਬਿੰਦ ਗੋਧਾਮ 'ਚ ਆ ਕੇ ਐਦਾਂ ਲੱਗ ਰਿਹਾ ਜਿਵੇਂ ਅਸੀਂ ਵਰਿੰਦਾਵਨ ਤੇ ਬਰਸਾਨੇ ਦੇ ਸੈਰ ਕਰ ਰਹੇ ਹਾਂ।
ਕਿੱਦਾਂ ਦਾ
ਬਿਲਕੁਲ ਅੱਜ ਐਦਾਂ ਹੀ ਲੱਗ ਰਿਹਾ, ਇੰਨਾ ਅੱਛੇ ਇੰਨੀ ਅੱਛੀ ਡੈਕੋਰੇਸ਼ਨ ਹੋਈ ਹੋਈ ਹੈ, ਮਤਲਬ ਕਿ ਬਹੁਤ ਹੀ ਅੱਛਾ ਇੰਤਜ਼ਾਮ ਹੈ, ਮਤਲਬ ਕਿ ਪਾਰਕਿੰਗ ਦਾ ਵੀ, ਵੈਸੇ ਵੀ ਬਹੁਤ ਹੀ ਅੱਛਾ ਸਿਸਟਮ, ਮਤਲਬ ਕਿ ਲਾਈਨ 'ਚ ਆ ਰਹੇ ਨੇ, ਕੋਈ ਧੱਕਾ ਮੁੱਕੀ ਨਹੀਂ ਹੈ। That is a very good empowerment, like ਬਹੁਤ ਵਧੀਆ।
ਐਤਕੀ ਬਹੁਤ ਸੋਹਣਾ ਵੀ ਸਜਾਵਟ ਕੀਤੀ ਹੈ, ਵਾਈਟ ਥੀਮ ਰੱਖੀ ਗਈ ਹੈ, ਨਾਲ ਪੀਕੌਕ ਦੇ ਜਿਹੜੇ ਪੰਖ ਹੁੰਦੇ ਆ ਔਰ ਰੱਖੇ।
ਸ਼ਾਇਦ ਮੈਨੂੰ ਐਦਾਂ ਇੱਥੇ ਆ ਕੇ ਲੱਗ ਰਿਹਾ ਕਿ ਸ਼ਾਇਦ ਮੈਂ ਅੱਜ ਵਾਈਟ ਕੱਪੜੇ ਪਾ ਕੇ ਆਈ ਹਾਂ, ਮੈਨੂੰ ਲੱਗ ਰਿਹਾ ਠਾਕੁਰ ਜੀ ਵੀ ਅੱਜ ਸਫੇਦ ਕੱਪੜਿਆਂ 'ਚ ਹੀ ਨੇ। ਮੈਂ ਕੁਦਰਤੀ ਅੱਜ ਬੜੇ ਸਾਲਾਂ ਬਾਅਦ ਇੱਥੇ ਆਈ ਹਾਂ ਔਰ ਮੈਂ ਕੁ- ਸੋਚ ਕੇ ਆਈ ਸੀ ਕਿ ਅੱਜ ਮੈਂ ਵਾਈਟ ਕੱਪੜੇ ਪਾ ਕੇ ਜਾਣੇ, ਪਰ ਮੈਨੂੰ ਅੱਜ ਇੱਥੇ ਆ ਕੇ ਐਦਾਂ ਲੱਗਿਆ ਕਿ ਠਾਕੁਰ ਜੀ ਦਾ ਵੀ ਥੀਮ ਵਾਈਟ ਹੈ।
ਕਿਆ ਬਾਤ।
ਮਤਲਬ ਕਿ ਮੈਂ ਦੱਸ ਨਹੀਂ ਸਕਦੀ ਇਹਨਾਂ ਨੂੰ ਦੇਖ ਕੇ, ਮਤਲਬ ਕਿ ਮੇਰੇ ਮੈਨੂੰ ਮੇਰੇ ਕੋ ਵਰਡਸ ਨਹੀਂ ਹੈ। I have no words to explain my view. ਮਤਲਬ ਕਿ ਮੈਨੂੰ ਮੈਂ ਕੁਝ ਕਹਿ ਹੀ ਨਹੀਂ ਸਕਦੀ ਇਸ ਤੋਂ ਅੱਗੇ। ਰਾਧੇ ਰਾਧੇ ਜੀ।
ਜੈ ਸ਼੍ਰੀ ਰਾਧੇ, ਜੈ ਸ਼੍ਰੀ krishna. ਅੱਜ ਦੇਸ਼ ਭਰ ਦੇ ਵਿੱਚ ਜਿੱਥੇ janmashtami ਮਨਾਈ ਜਾ ਰਹੀ ਹੈ, ਉੱਥੇ ਕਾਨ੍ਹਾ ਜੀ ਦਾ ਜਨਮ ਦਿਨ ਜਿਹੜਾ ਵਾ ਬੜੇ ਉਤਸ਼ਾਹ ਤੇ ਚਾਅ ਦੇ ਨਾਲ ਮਨਾਇਆ ਜਾ ਰਿਹਾ। ਤੇ ਅਸੀਂ ਲੁਧਿਆਣਾ ਦੇ krishna mandir, ਜੋ ਕਈ ਸਾਲ ਪੁਰਾਣਾ ਜਿਹੜਾ ਇਤਿਹਾਸਿਕ ਮੰਦਰ ਹੈ, ਇੱਥੇ ਮੌਜੂਦ ਆ ਤੇ ਅੱਜ ਇੱਥੇ ਸ਼ਰਧਾਲੂ ਜਿਹੜੇ ਨੇ ਉਹ ਲੁਧਿਆਣਾ ਦੇ ਤੇ ਲੁਧਿਆਣਾ ਤੋਂ ਬਾਹਰ ਦੇ ਵੱਖਰੇ ਵੱਖਰੇ ਥਾਵਾਂ ਤੋਂ ਜਿਹੜੇ ਅ, krishna ਭਗਵਾਨ ਦੇ ਜਿਹੜੇ ਦਰਸ਼ਨ ਕਰਨ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭਗਤਾਂ ਦੀ ਜਿਹੜੀ ਹੈ ਭੀੜ ਅੱਜ ਅ, ਰਾਮ krishna ਭਗਵਾਨ ਦੇ ਦਰਸ਼ਨਾਂ ਲਈ ਜਿਹੜੀ ਹੈ ਉਹ ਪਹੁੰਚ ਰਹੇ ਨੇ। ਤਾਂ krishna mandir ਇੱਕ ਇਤਿਹਾਸਿਕ ਮੰਦਰ ਜਿਹੜਾ ਵਾ ਉਹ ਮੰਨਿਆ ਜਾਂਦਾ ਹੈ। ਹਰ ਸਾਲ ਇੱਥੇ ਸ਼ਰਧਾਲੂ ਲੁਧਿਆਣਾ ਭਰ ਦੇ ਵਿੱਚੋਂ ਜਿਹੜਾ ਇੱਥੇ ਦਰਸ਼ਨਾਂ ਦੇ ਲਈ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ krishna mandir ਦੇ ਪ੍ਰਬੰਧਕ ਕਮੇਟੀਆਂ ਵੱਲੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਭਗਤਾਂ ਦੇ ਲਈ ਕੀਤੇ ਗਏ ਨੇ। ਬਕਾਇਦਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਦੇਖ ਸਕਦੇ ਹੋ ਕਿ ਲਾਈਨ ਦੇ ਵਿੱਚ ਭਗਤ ਜਾ ਕੇ ਦਰਸ਼ਨ ਕਰ ਰਹੇ ਨੇ, ਕਿਉਂਕਿ ਦੇਸ਼ ਭਰ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਪਰਵ ਜਿਹੜਾ ਵਾ ਉਹ ਮਨਾਇਆ ਜਾ ਰਿਹਾ ਹੈ, ਕਿਉਂਕਿ ਅ, ਕਾਨ੍ਹਾ ਜੀ ਦੇ ਭਗਤ ਜਿਹੜੇ ਨੇ ਉਹ ਲੱਖਾਂ ਹਜ਼ਾਰਾਂ ਕਰੋੜਾਂ ਦੀ ਗਿਣਤੀ ਵਿੱਚ ਨੇ। ਉੱਥੇ ਹੀ ਹਰ ਇੱਕ ਸ਼ਰਧਾਲੂ ਅੱਜ ਨਤਮਸਤਕ ਹੋਣ ਲਈ ਮੰਦਰ ਪਹੁੰਚਿਆ। ਤਾਂ krishna mandir ਦੇ ਵਿੱਚ ਸਥਿਤ ਹਾਂ, ਕਿਉਂਕਿ ਕਈ ਸਾਲ ਪੁਰਾਣਾ ਮੰਦਿਰ ਜਿਹੜਾ ਵਾ ਉਹ krishna mandir ਦੱਸਿਆ ਜਾਂਦਾ ਹੈ ਤੇ ਇੱਥੇ ਹਰ ਇੱਕ ਸਾਲ ਇਸ ਤਰ੍ਹਾਂ ਹੀ ਸ਼ਰਧਾਲੂਆਂ ਦੀ ਜਿਹੜੀ ਹੈ ਭੀੜ ਹੈ ਉਹ ਉਮੜਦੀ ਹੈ। ਤਾਂ krishna ਭਗਵਾਨ ਦੇ ਦਰਸ਼ਨ ਤੁਹਾਨੂੰ ਲਾਈਵ ਕਰਾਵਾਂਗੇ, ਕਿਉਂਕਿ ਅ, ਜੋ ਸਾਡੇ ਭਗਤ ਘਰ ਵਿੱਚ ਨੇ ਜਾਂ ਫਿਰ ਅ, ਦਰਸ਼ਨ ਕਰ- ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਲਾਈਵ ਦਰਸ਼ਨ ਕਰਾਵਾਂਗੇ the city headlines ਤੋਂ, ਕਿਉਂਕਿ ਹਰ ਇੱਕ ਉਸ ਭਗਤ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ ਜੋ ਵੀ krishna ਭਗਵਾਨ ਨੂੰ ਪਿਆਰ ਕਰਦਾ ਹੈ। ਤੇ ਅੱਜ krishna mandir ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਰੇ ਪਾਸਿਓਂ krishna ਭਗਵਾਨ ਦੇ ਜਿਹੜੇ ਭਗਤ ਨੇ ਉਹ ਇੱਥੇ ਪਹੁੰਚੇ ਨੇ ਤੇ ਨਤਮਸਤਕ ਹੋ ਰਹੇ ਨੇ। ਤਾਂ ਬਕਾਇਦਾ krishna mandir ਦੀ ਪ੍ਰਬੰਧਕ ਕਮੇਟੀ ਨੇ ਭਗਤਾਂ ਦੇ ਲਈ ਖਾਸ ਪ੍ਰਬੰਧ ਜਿਹੜਾ ਵੈ ਉਹ ਵੀ ਕੀਤਾ ਹੈ ਤੇ krishna mandir ਦੇ ਜਿਹੜੇ ਅ, ਸੇਵਾਦਾਰ ਨੇ ਉਹ ਵੀ ਬਕਾਇਦਾ ਜਿਹੜੀ ਡਿਊਟੀ ਕਰ ਰਹੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸੇ ਵੀ ਭਗਤਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ ਤੇ ਅ, ਆਰਾਮ ਨਾਲ ਉਹ ਭਗਵਾਨ krishna ਭਗਵਾਨ ਦੇ ਜਿਹੜੇ ਦਰਸ਼ਨ ਹੈ ਉਹ ਕਰ ਸਕੇ। ਤਾਂ ਦੇਖ ਸਕਦੇ ਹੋ ਕਿ krishna ਭਗਵਾਨ ਦੇ ਜਿਹੜੇ ਜੈਕਾਰੇ ਨੇ ਉਹ ਵੀ ਲੱਗ ਰਹੇ ਨੇ, ਕਿਉਂਕਿ krishna ਭਗਵਾਨ ਜਿਨ੍ਹਾਂ ਨੂੰ ਛਲੀਆ ਵੀ ਕਹਿ ਸਕ ਕਹਿੰਦੇ ਆ ਤੇ ਛਲੀਆ ਵੀ ਕਿਹਾ ਜਾਂਦਾ ਹੈ ਤੇ ਲੱਡੂ ਗੋਪਾਲ ਵੀ ਕਿਹਾ ਜਾਂਦਾ ਹੈ, ਤੇ ਨਟਖਟ krishna ਭਗਵਾਨ ਜੋ ਸਨ ਉਹਨਾਂ ਨੂੰ ਹਰੇਕ ਭਗਤ ਜਿਹੜਾ ਵਾ ਪਿਆਰ ਕਰਦਾ ਹੈ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਨਤਮਸਤਕ ਹੋਣ ਲਈ ਲੱਖਾਂ ਦੇ ਵਿੱਚ ਤੁਸੀਂ ਮੇਰੇ ਸਾਹਮਣੇ ਭੀੜ ਦੇਖ ਰਹੇ ਹੋਵੋਗੇ ਕਿ ਲੱਖਾਂ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਅੱਜ krishna mandir ਦੇ ਵਿੱਚ ਪਹੁੰਚੇ ਨੇ। ਤੇ ਬਾਹਰ ਵੀ ਇਸ ਤਰ੍ਹਾਂ ਦੀ ਹੀ ਜਿਹੜੀ ਹਜੂਮ ਕਹਿ ਸਕਦੇ ਹਾਂ ਉਹ ਲੱਗਿਆ ਹੋਇਆ। ਬਾਹਰ ਵੀ ਭਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਮੌਜੂਦ ਨੇ, ਕਿਉਂਕਿ ਹਰ ਸਾਲ ਹੀ ਇਸ krishna mandir ਦੇ ਵਿੱਚ krishna ਭਗਵਾਨ ਦੇ ਜਿਹੜੇ ਦਰਸ਼ਨ ਕਰਨ ਉਹ ਸ਼ਰਧਾਲੂ ਇੱਥੇ ਪਹੁੰਚਦੇ ਨੇ। ਤਾਂ krishna ਭਗਵਾਨ ਦੇ ਲਾਈਵ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ krishna mandir ਤੋਂ, ਕਿਉਂਕਿ ਇਹ ਕਈ ਸਾਲ ਪੁਰਾਣਾ krishna mandir ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਤੇ ਇਤਿਹਾਸਿਕ ਜਿਹੜਾ ਇਹ ਮੰਦਿਰ ਵੀ ਹੈਗਾ ਤੇ ਹਮੇਸ਼ਾ ਸ਼ਰਧਾਲੂ ਇੱਥੇ ਐਵੇਂ ਹੀ ਪਹੁੰਚਦੇ ਨੇ। ਤਾਂ ਜੋ ਵੀ ਭਗਤ ਘਰਾਂ ਦੇ ਵਿੱਚ ਬੈਠੇ ਨੇ ਤੇ ਉਹ ਲਾਈਵ ਕ੍ਰਿਸ਼ਨ ਭਗਵਾਨ ਦੇ ਦਰਸ਼ਨ ਕਰ ਸਕਦੇ ਨੇ, ਕਿਉਂਕਿ ਇਹ krishna ਮੰਦਿਰ ਇੱਕ ਇਤਿਹਾਸਿਕ ਜਿਹੜਾ ਮੰਦਰ ਹੈ ਤੇ ਇੱਥੇ ਕ੍ਰਿਸ਼ਨ ਭਗਵਾਨ ਦੀ ਪ੍ਰਤਿਮਾ ਜਿਹੜੀ ਹੈ ਉਹ ਮਨਮੋਹਕ ਜਿਹੜੀ ਕਹਿ ਸਕਦੇ ਆ ਮਨਮੋਹਕ ਤਸਵੀਰ ਦੇਖਣ ਨੂੰ ਮਿਲਦੀ ਹੈ। ਐਂ ਲੱਗਦਾ ਹੈ ਕਿ ਜਿਵੇਂ ਕ੍ਰਿਸ਼ਨ ਭਗਵਾਨ ਆਪ ਖੁਦ ਬੈਠੇ ਹੋਣ। ਇਹ ਭਗਤ ਬੜੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ, ਭਗਤ ਬੜੀ ਇੱਛਾ ਦੇ ਨਾਲ ਇੱਥੇ ਆਉਂਦੇ ਨੇ। ਤਾਂ ਦੇਖ ਸਕਦੇ ਹੋ ਕਿ ਉੱਪਰ ਸ਼ਿਵਲਿੰਗ ਜਿਹੜਾ ਹੈ ਉਹ ਵੀ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ। ਭਗਵਾਨ ਸ਼ਿਵ ਦੀ ਵੀ ਬਹੁਤ ਕਿਰਪਾ ਜਿਹੜੀ ਇਸ krishna ਮੰਦਿਰ ਦੇ ਵਿੱਚ ਹੈ ਤੇ ਬਹੁਤ ਹੀ ਸੁੰਦਰ ਤਰੀਕੇ ਨਾਲ ਇਸ ਮੰਦਿਰ ਦਾ ਜਿਹੜਾ ਨਿਰਮਾਣ ਹੈ ਉਹ ਵੀ ਕੀਤਾ ਗਿਆ। ਤਾਂ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ krishna ਮੰਦਿਰ ਦੇ ਜਿਹੜੇ ਪ੍ਰਬੰਧਕ ਕਮੇਟੀ ਨੇ ਕਿਵੇਂ ਸਿਕਿਉਰਿਟੀ ਦਾ ਜਿਹੜਾ ਵੈ ਉਹ ਪ੍ਰਬੰਧ ਕੀਤਾ ਗਿਆ।